ਇੱਕ ਬੰਦਾ ਸਟੇਜ ਸੈਕਟਰੀ ਲਾਓ, ਕੋਈ ਵੀ, ਸਾਰੇ ਬੰਦਿਆਂ ਨੂੰ ਬਰੋਬਰ ਮੌਕਾ ਦਿਓ ਜਿਹੜੇ ਦੂਰੋਂ ਨੇੜੋਂ ਆਏ ਨੇ। ਨੰਬਰ ਦੋ, ਤੂੰ ਐ ਨਾ ਕਹਿ ਮੈਂ ਕੱਲਾ ਮੈਂ ਕੱਲਾ, ਜਦੋਂ ਤੇਰੇ ਨਾਲ ਇੰਨੀ ਦੂਰੋਂ ਮਾਨਸਾ ਤੋਂ ਉੱਠ ਕੇ ਆ ਗਏ, ਤੈਥੋਂ ਮੂਹਰੇ ਗੋਲੀ ਖਾਵਾਂਗੇ। ਗੱਲ ਮੁਕਾ, ਸਾਡਾ ਰੱਬ ਜਾਣਦਾ ਸਿੱਖਾਂ ਦੇ ਪੁੱਤ ਹੈ, ਕੋਈ ਗੱਲ ਨਹੀਂ ਆਏ। ਨੰਬਰ ਦੋ, ਡੀਸੀ ਉਰੇ ਆਊਗਾ, ਜਦੋਂ ਡੀਸੀ ਚੋਰ ਲੀਡਰਾਂ ਪਿੱਛੇ ਆ ਜਾਂਦਾ ਹੈ, ਇੱਥੇ ਆਊ, ਬਟ ਉਹਦੇ ਲਈ ਆਪਾਂ ਨੂੰ ਤਰਤੀਬ ਨਾਲ ਸਟੇਜ ਲਾਉਣੀ ਪੈਣੀ ਹੈ, ਸਭ ਦੀ ਗੱਲ ਸੁਣਨੀ ਪੈਣੀ। ਇੱਕ ਮਿੰਟ ਜੀ, ਮਾਨ ਸਾਹਿਬ ਬੜਾ ਆਉਂਦਾ ਤੁਹਾਡੇ ਕੋਲ ਆਉਂਦਾ ਵਾਪਸ। ਹਾਂ ਹਾਂ, ਤੇ ਕੋਈ ਪ੍ਰਸ਼ਾਸਨ ਤੈਨੂੰ ਕੋਈ ਆਪਾਂ ਤੂੰ ਨੂਨ ਦੀ ਡਲੀ ਥੋੜੀ ਆ ਵੀ ਨੂਨ ਚ ਪਾ ਕੇ ਖੁਰ ਜਗ੍ਹਾ ਮੈਨੂੰ ਲੈ ਜਾ। ਮੇਰੇ ਪਿਓ ਤੇ ਵੀ ਪਰਚੇ ਪਾਤੇ ਇਹਨਾਂ ਨੇ। ਇਹ ਹੁਣ ਸਾਰੇ ਬਾਈ ਆਏ ਨੇ, ਇਹਨਾਂ ਦੇ ਸਾਰੇ ਪੈਸੇ ਫਸੇ ਹੋਏ ਨੇ। ਤੁਹਾਡੇ ਬਾਈ ਸਾਰੇ ਫਸੇ ਹੋਏ ਨੇ, ਤਾਂ ਹੀ ਆਏ ਹੋ। ਤੇ ਹੁਣ ਮੇਰੀ ਗੱਲ ਸੁਣੋ, ਭਾਨਾ ਨੈਣਾ ਦੇ ਬਿਨਾਂ ਨੂੰ ਅੱਠ ਵਾਹਣੇ ਨੇ, ਤੇ ਤੁਸੀਂ ਪਾਓ ਗਲਾਵੇਂ ਚੱਚ, ਕੱਢੋ ਬਾਹਰ ਦਫ਼ਤਰੋਂ ਜਾ ਕੇ, ਕਿਉਂ ਨਹੀਂ ਕੱਢਦੇ?
ਅੱਜ ਆਪਾਂ ਅੱਜ ਦਾ ਜਿਹੜਾ ਆਪਣਾ
ਨਹੀਂ ਨਹੀਂ, ਗਾਹਾਂ ਲਈ ਦੱਸਣਾ, ਇਹ ਫਿਊਚਰ ਲੜਾਈ, ਸੱਚੀ ਲੜਾਈ। ਤੁਹਾਡੇ ਪਿੰਡਾਂ 'ਚ ਨਸ਼ੇ ਵਿਕਦੇ ਨੇ, ਉਹਨਾਂ ਦਾ ਵੀ ਹੱਲ ਕਰੋ। ਠੱਗਾਂ ਨੂੰ ਪੈਸੇ ਕਿਉਂ ਦਿੰਦੇ ਹੋ ਏਜੰਟਾਂ ਨੂੰ ਯਾਰ? ਤੁਹਾਡੇ ਮਾਂ ਪਿਓ ਦੀ ਕਮਾਈ ਦਸ ਦਸ ਵੀਹ ਵੀਹ ਲੱਖ ਰੁਪਈਆ ਆ। ਕੱਲ ਇੱਕ ਸਿਆਣਾ ਬਿਆਨਾ ਲਿਆ ਲੱਖ ਕਰੋੜ ਨੱਬੇ ਲੱਖ। ਇੱਥੇ ਕਹਿ ਦਈਏ ਆ ਨਸ਼ੇ ਵਾਲਿਆਂ ਵਿਰੁੱਧ ਲੜਨਾ, ਨਾ ਜੀ ਸਾਡੇ ਕੋਲ ਤਾਂ ਕੱਖ ਨਹੀਂ। ਐਸੇ ਲੋਕ ਨੇ ਬਾਈ। ਮੈਂ ਤੁਹਾਨੂੰ ਵੀ ਹੱਥ ਬੰਨ ਕੇ ਕਹਿੰਦਾ, ਨਾ ਪੈਸੇ ਫਸਾਓ ਇਹਨਾਂ 'ਚ, ਨਾ ਫਸਾਓ। ਹੁਣ ਇਹਨੂੰ ਵੀ ਮਰਵਾ ਸਕਦੇ, ਕੋਈ ਵੱਡੀ ਗੱਲ ਨਹੀਂ, ਦਿਨ ਰਾਤ ਨੇ। ਬਾਕੀ ਤੁਹਾਡਾ ਜਿੱਤ ਹੋ ਜੂ ਜੇ ਤੁਸੀਂ ਸਾਰੇ ਥੱਲੇ ਬਹਿ ਜਾਓ। ਤਾਂ ਆਹ ਪੱਤਰਕਾਰਾਂ ਨੂੰ ਬੇਨਤੀ ਹੈ, ਤੁਸੀਂ ਇੱਕ ਪਾਸੇ ਬਣਾ ਲਾ ਲਓ, ਖਬਰ ਚਲਾਓ। ਸਾਰੇ ਬੰਦੇ ਨੂੰ ਇੱਕ ਵਾਰ ਜਿਹੜਾ ਮੈਂ ਇੱਕ ਵਾਰ ਬੋਲ ਕੇ ਦੂਜੀ ਵਾਰ ਮੇਰਾ ਬੋਲਣ ਦਾ ਹੱਕ ਨਹੀਂ ਜੇ ਭੰਨ। ਇੱਕ ਵਾਰ, ਸਿਰਫ ਇੱਕ ਵਾਰ ਬਸ। ਸਾਨੂੰ ਆਪਣੀ ਟੈਨਸ਼ਨ ਨਾ ਲੈ, ਤੈਨੂੰ ਪੌਣਾ ਤਿੰਨ ਘੰਟੇ ਹੋ ਗਏ, ਠੀਕ ਹੈ ਨਾ? ਹਾਂ, ਸੋ ਭਾਈ, ਸੋ ਸਾਰੇ ਥੱਲੇ ਬੈਠੋ, ਸਟੇਜ ਨੂੰ ਤਰਤੀਬ ਨਾਲ ਚਲਾਓ। ਲੋਕਾਂ ਨੇ ਲੋਕਾਂ ਦੇ ਪੈਸੇ ਨਾਲ ਸੁੱਖ ਚਲਾ ਕੰਮੋ ਕਰਾ ਨਾਲ ਕੋਈ ਗੱਲ ਨਹੀਂ, ਚਾਰ ਵਜੇ ਤੱਕ ਲਾਈ ਰੱਖੋ ਬਾਅਦ ਚ।
ਰੰਗਲੇ ਦੇਸ਼ ਪੰਜਾਬ ਦੇ ਬਹਾਦਰ।